ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਜ਼ਿਲ੍ਹੇ ਦੇ ਤਿੰਨ ਪਿੰਡਾਂ ਦੇ ਲੋਕ 3 ਦਿਨਾਂ ਦੇ ਵਿੱਚ ਗੰਜੇ ਹੋ ਗਏ ਨੇ। ਤਾਂ ਅਚਾਨਕ ਲੋਕ ਜਿਹੜੇ ਨੇ ਗੰਜੇ ਹੋਣੇ ਸ਼ੁਰੂ ਹੋਏ ਨੇ, ਤਾਂ ਜਿਸ ਤੋਂ ਬਾਅਦ ਪੂਰੇ ਜ਼ਿਲ੍ਹੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਹੜਕੰਪ ਜਿਹੜਾ ਗਾ ਮਚਿਆ ਹੋਇਆ। ਤਾਂ ਅਚਾਨਕ ਕਿਵੇਂ 3 ਦਿਨਾਂ ਦੇ ਵਿੱਚ ਤਿੰਨ ਪਿੰਡਾਂ ਦੇ 60 ਲੋਕ ਜਿਹੜੇ ਨੇ ਉਹ ਗੰਜੇ ਹੋ ਚੁੱਕੇ ਨੇ। ਤਾਂ ਉਸ ਤੋਂ ਬਾਅਦ ਜਿਸ ਜਿਸ ਦੇ ਕੋਲ ਇਹ ਖਬਰ ਪਹੁੰਚੀ, ਉਸ ਤੋਂ ਬਾਅਦ ਹਰ ਇੱਕ ਜਿਹੜਾ ਸਹਿਮਿਆ ਹੋਇਆ, ਦਹਿਸ਼ਤ ਦਾ ਮਾਹੌਲ ਜਿਹੜਾ ਗਾ ਬਣਿਆ ਹੋਇਆ। ਕਿਵੇਂ ਇੱਕ ਜ਼ਿਲ੍ਹੇ ਦੇ ਵਿੱਚ ਕੀ ਅਜਿਹਾ ਹੋ ਗਿਆ ਕਿ ਅਚਾਨਕ 3 ਦਿਨਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਗੰਜੇ ਹੋ ਗਏ ਨੇ? ਤਾਂ ਪੂਰਾ ਮਾਮਲਾ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਪੂਰਾ ਮਾਮਲਾ ਜੋ ਹੈ ਉਹ ਮਹਾਰਾਸ਼ਟਰ ਦੇ ਬੁਲਟਾਨਾ ਸ਼ਹਿਰ ਤੋਂ ਸਾਹਮਣੇ ਹੈ, ਜਿੱਥੇ ਕਿ ਬੁਲਟਾਨਾ ਜ਼ਿਲ੍ਹੇ ਤੋਂ ਸਾਹਮਣੇ ਹੈ, ਜਿੱਥੇ ਕਿ ਤਿੰਨ ਪਿੰਡਾਂ ਦੇ ਲੋਕਾਂ ਦੇ ਵਿੱਚ ਜਿਹੜੀ ਹੈ ਅਜਿਹਾ ਜਦੋਂ ਤਿੰਨ ਪਿੰਡਾਂ ਦੇ ਵਿੱਚ ਅਜਿਹੀ ਬਿਮਾਰੀ ਫੈਲਣੀ ਹੈ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਉਹ ਗੰਜੇ ਹੋਣੇ ਸ਼ੁਰੂ ਹੋ ਗਏ ਨੇ। ਬੁਲਡਾਨਾ ਸ਼ਹਿਰ ਦੇ ਵਿੱਚ ਅਜਿਹੀ ਬਿਮਾਰੀ ਫੈਲੀ ਹੈ ਜਿਸ ਦੇ ਨਾਲ ਤਿੰਨ ਪਿੰਡਾਂ ਦੇ ਪਿਛਲੇ 3 ਦਿਨ ਦੇ ਵਿੱਚ ਅਚਾਨਕ 60 ਲੋਕ ਜਿਹੜੇ ਨੇ ਉਹ ਗੰਜੇ ਹੋ ਗਏ ਨੇ, ਗੰਜੇਪਨ ਦਾ ਸ਼ਿਕਾਰ ਹੋ ਰਹੇ ਨੇ। ਸ਼ਹਿਰ ਦੇ ਵਿੱਚ ਸ਼ੇਗਾਵ ਤਹਿਸੀਲ ਦੇ ਬੋੜਗਾਵ, ਕਾਲਵੜ ਅਤੇ ਹਿੰਗਨਾ ਪਿੰਡਾਂ ਦੇ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਲੋਕਾਂ ਦੇ ਵਾਲ ਜਿਹੜੇ ਨੇ ਅਚਾਨਕ ਝੜਨ ਲੱਗੇ ਨੇ। ਇਸ ਦੇ ਨਾਲ ਸਾਰੇ ਗੰਜੇ ਹੁੰਦੇ ਜਾ ਰਹੇ ਨੇ। ਇੱਥੋਂ ਤੱਕ ਕਿ ਔਰਤਾਂ ਵੀ ਇਸ ਦਾ ਸ਼ਿਕਾਰ ਹੋ ਰਹੀਆਂ ਨੇ। ਔਰਤਾਂ ਦੇ ਲੰਬੇ ਲੰਬੇ ਵਾਲ ਵੀ ਅਚਾਨਕ ਝੜ ਰਹੇ ਨੇ ਤੇ ਉਹ ਵੀ ਜਿਹੜੀਆਂ ਗੰਜੀਆਂ ਹੋ ਰਹੀਆਂ ਨੇ। ਤਾਂ ਪਿੰਡਾਂ ਦੇ ਵਿੱਚ ਫੈਲ ਰਹੀ ਬਿਮਾਰੀ ਕੀ ਹੈ, ਇਸ ਦਾ ਪਤਾ ਨਹੀਂ ਚੱਲਿਆ, ਪਰ ਬਿਮਾਰੀ ਜੈਨੇਟਿਕ ਜਾਂ ਫਿਰ ਜੈਨੇਟਿਕ ਤਾਂ ਨਹੀਂ ਦੱਸੀ ਜਾ ਰਹੀ। ਇਸ ਦਾ ਪਤਾ ਲਾਉਣ ਦੇ ਲਈ ਸਿਹਤ ਵਿਭਾਗ ਦੀ ਟੀਮ ਨੇ ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਸਰਵੇ ਕੀਤਾ ਹੈ ਅਤੇ ਨਾਲ ਹੀ ਪਾਣੀ ਦੇ ਜਿਹੜੇ ਨੇ ਉਹ ਸੈਂਪਲ ਲਏ ਨੇ, ਤਾਂ ਜੋ ਪਤਾ ਲੱਗ ਸਕੇ ਕਿ ਆਖਰ ਕੋਈ ਪਾਣੀ ਦੇ ਵਿੱਚ ਕੋਈ ਅਜਿਹੀ ਬਿਮਾਰੀ ਤਾਂ ਨਹੀਂ ਫੈਲੀ ਜਾਂ ਫਿਰ ਪਾਣੀ ਦੇ ਕਰਕੇ ਤਾਂ ਨਹੀਂ ਇਹਨਾਂ ਦੇ ਵਾਲ ਜਿਹੜੇ ਝੜ ਰਹੇ ਨੇ। ਇਹ ਸਰਵੇ ਜਿਹੜਾ ਸਿਹਤ ਵਿਭਾਗ ਦੀ ਟੀਮ ਕਰ ਰਹੀ ਹੈ। ਜਾ ਕੇ ਸੈਂਪਲ ਜਿਹੜਾ ਹੈਗਾ ਲੈ ਲਿਆ, ਪਿੰਡਾਂ ਦੇ ਵਿੱਚ ਜਾ ਕੇ ਪਾਣੀ ਦੇ ਸੈਂਪਲ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਲਿਆ ਗਿਆ। ਇਸ ਬਿਮਾਰੀ ਦੀ ਜੋ ਪਛਾਣ ਦੱਸੀ ਗਈ, ਇਸ ਬਿਮਾਰੀ ਦੇ ਨਾਲ ਪਹਿਲੇ ਦਿਨ ਤਾਂ ਵਿਅਕਤੀ ਦੇ ਸਿਰ ਦੇ ਵਿੱਚ ਜਿਹੜੀ ਹੈ ਖੁਰਕ ਹੋਣੀ ਸ਼ੁਰੂ ਹੁੰਦੀ ਹੈ, ਖੁਜਲੀ ਸ਼ੁਰੂ ਹੋ ਜਾਂਦੀ ਹੈ। ਦੂਜੇ ਦਿਨ ਵਾਲ ਜਿਹੜੇ ਨੇ ਹੱਥਾਂ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਤੀਜੇ ਦਿਨ ਮਰੀਜ਼ ਬਿਲਕੁਲ ਗੰਜਾ ਹੀ ਹੋ ਜਾਂਦਾ ਹੈ। ਤਾਂ 3 ਦਿਨਾਂ ਦੇ ਵਿੱਚ ਪੂਰੇ ਵਾਲ ਝੜ ਜਾਂਦੇ ਨੇ। ਪਹਿਲੇ ਦਿਨ ਖੁਰਕ ਹੁੰਦੀ ਹੈ, ਖਾਰਸ਼ ਹੁੰਦੀ ਹੈ, ਦੂਜੇ ਦਿਨ ਵਾਲ ਹੱਥਾਂ 'ਚ ਆਉਣ ਲੱਗਦੇ ਤੇ ਤੀਜੇ ਦਿਨ ਇਨਸਾਨ ਜਿਹੜਾ ਗਾ ਪੂਰਾ ਗੰਜਾ ਹੋ ਜਾਂਦਾ। ਇਸ ਬਿਮਾਰੀ ਦਾ ਸਭ ਤੋਂ ਜ਼ਿਆਦਾ ਜਿਹੜਾ ਅਸਰ ਹੋ ਰਿਹਾ ਔਰਤਾਂ ਤੇ ਅਸਰ ਹੋ ਰਿਹਾ, ਔਰਤਾਂ ਜ਼ਿਆਦਾ ਇਸ ਬਿਮਾਰੀ ਦੇ ਨਾਲ ਪੀੜਤ ਨੇ। ਤਾਂ ਮਰੀਜ਼ਾਂ ਦੇ ਵਿੱਚ ਪ੍ਰਾਈਵੇਟ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਾਉਣਾ ਜਿਹੜਾ ਲੋਕਾਂ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਤਾਂ ਅਚਾਨਕ ਫੈਲੀ ਇਸ ਬਿਮਾਰੀ ਦੇ ਨਾਲ ਸਿਹਤ ਵਿਭਾਗ ਵੀ ਹੈਰਾਨ ਹੈ। ਸਿਹਤ ਵਿਭਾਗ ਵੀ ਹੈਰਾਨ ਹੈ ਕਿ ਆਖਰ ਅਜਿਹੀ ਕੀ ਬਿਮਾਰੀ ਫੈਲ ਗਈ ਕਿ ਲੋਕ ਇਸ ਤਰ੍ਹਾਂ ਗੰਜੇ ਜਿਹੜੇ ਨੇ ਹੋ ਰਹੇ ਨੇ। ਉਸ ਤੋਂ ਬਾਅਦ ਹੁਣ ਲੋਕਾਂ ਨੂੰ ਇਸ ਬਿਮਾਰੀ ਦਾ ਜਲਦ ਤੋਂ ਜਲਦ ਹੱਲ ਲੱਭਣ ਦੀ ਜਿਹੜੀ ਮੰਗ ਲੋਕਾਂ ਦੇ ਵੱਲੋਂ ਕੀਤੀ ਗਈ ਹੈ ਸਿਹਤ ਵਿਭਾਗ ਨੂੰ ਕਿ ਜਲਦ ਤੋਂ ਜਲਦ ਇਸ ਬਿਮਾਰੀ ਦਾ ਜੋ ਹੈ ਉਹ ਹੱਲ ਲੱਭਿਆ ਜਾਵੇ, ਨਹੀਂ ਤਾਂ ਫਿਰ ਪਿੰਡਾਂ ਦੇ ਪਿੰਡ ਜਿਹੜੇ ਨੇ ਉਹ ਲੋਕ ਹੈਗੇ ਨੇ ਉਹ ਗੰਜੇ ਹੋ ਜਾਣਗੇ। ਤਾਂ ਉਧਰ ਡਾਕਟਰਾਂ ਦਾ ਕਹਿਣਾ ਹੈ ਕਿ ਸ਼ੈਂਪੂ ਦੇ ਇਸਤੇਮਾਲ ਦੇ ਨਾਲ ਅਜਿਹਾ ਹੋ ਸਕਦਾ ਹੈ ਕਿ ਕਿਸੇ ਸ਼ੈਂਪੂ ਦੇ ਇਸਤੇਮਾਲ ਦੇ ਨਾਲ ਅਜਿਹਾ ਹੋਇਆ ਹੋਵੇ। ਹਾਲਾਂਕਿ ਕਈ ਪੀੜਤਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕਦੇ ਕੈਮੀਕਲ ਦੇ ਨਾਲ ਭਰਿਆ ਸ਼ੈਂਪੂ ਤਾਂ ਛੱਡੋ, ਕੋਈ ਸਾਬਣ ਵੀ ਆਪਣੇ ਵਾਲਾਂ ਤੇ ਨਹੀਂ ਲਾਇਆ। ਜਿਨ੍ਹਾਂ ਨੇ ਸ਼ੈਂਪੂ ਕੋਈ ਇਸਤੇਮਾਲ ਨਹੀਂ ਕਰਦਾ, ਕੋਈ ਸਾਬਣ ਵੀ ਇਸਤੇਮਾਲ ਨਹੀਂ ਕਰਦਾ, ਫਿਰ ਉਹਨਾਂ ਦੇ ਵਾਲ ਕਿਉਂ ਝੜ ਰਹੇ ਨੇ, ਉਹ ਕਿਉਂ ਗੰਜੇ ਹੋ ਰਹੇ? ਤਾਂ ਇਹ ਵੀ ਇੱਕ ਸਵਾਲ ਹੈ। ਹਾਲਾਂਕਿ ਡਾਕਟਰਾਂ ਦਾ ਕਹਿਣਾ ਕਿ ਹੋ ਸਕਦਾ ਕਿਸੇ ਸ਼ੈਂਪੂ ਦੇ ਨਾਲ ਅਜਿਹਾ ਹੋਇਆ ਹੋਵੇ, ਪਰ ਲੋਕਾਂ ਦਾ ਕਹਿਣਾ ਕਿ ਜਿਹੜੇ ਸਾਬਣ ਵੀ ਨਹੀਂ ਵਰਤਦੇ, ਜਿਹੜੇ ਸ਼ੈਂਪੂ ਵੀ ਨਹੀਂ ਵਰਤਦੇ, ਫਿਰ ਉਹਨਾਂ ਦੇ ਵਾਲ ਕਿਉਂ ਝੜ ਰਹੇ ਨੇ? ਜਿਸ ਤੋਂ ਬਾਅਦ ਇਹ ਸਵਾਲ ਜਿਹੜਾ ਹੈਗਾ ਉਹ ਖੜਾ ਹੋਇਆ। ਤਾਂ ਲੋਕ ਹਾਲਾਂਕਿ ਪੂਰੇ ਦਹਿਸ਼ਤ ਦੇ ਵਿੱਚ ਹੈਗੇ ਨੇ। ਤਿੰਨ ਪਿੰਡਾਂ ਦੇ ਲੋਕ, ਬੁਲਡਾਨਾ ਦੇ ਤਿੰਨ ਪਿੰਡਾਂ ਦੇ ਲੋਕ ਜਿਹੜੇ ਨੇ ਉਹਨਾਂ ਦੇ ਜਿਹੜੇ ਇਹ ਵਾਲ ਝੜ ਗਏ ਨੇ, 3 ਦਿਨਾਂ ਦੇ ਵਿੱਚ ਝੜ ਗਏ ਨੇ, ਜਿਨ੍ਹਾਂ ਦੇ ਵਿੱਚ ਔਰਤਾਂ ਜ਼ਿਆਦਾ ਪੀੜਤ ਨੇ, ਔਰਤਾਂ ਦੇ ਜ਼ਿਆਦਾ ਵਾਲ ਜਿਹੜੇ ਨੇ ਝੜੇ। ਤਾਂ ਦਹਿਸ਼ਤ ਦਾ ਮਾਹੌਲ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਸਿਹਤ ਵਿਭਾਗ ਨੂੰ ਮੰਗ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਇਸ ਦਾ ਹੱਲ ਕੱਢਿਆ ਜਾਵੇ, ਨਹੀਂ ਤਾਂ ਹੋਰ ਵੀ ਜ਼ਿਆਦਾ ਬਿਮਾਰੀ ਜਿਹੜੀ ਹੈ ਫੈਲ ਸਕਦੀ ਹੈ। ਫਿਲਹਾਲ ਜਿਹੜਾ ਸੈਂਪਲ ਪਾਣੀ ਦੇ ਲਏ ਗਏ ਨੇ, ਸਰਵੇ ਕੀਤਾ ਗਿਆ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ, ਜਾਂਚ ਲਗਾਤਾਰ ਕੀਤੀ ਜਾ ਰਹੀ ਕਿ ਆਖਿਰ ਇਹ ਬਿਮਾਰੀ ਕਿਉਂ ਫੈਲ ਰਹੀ ਹੈ, ਕਿ ਆਖਿਰ ਕੀ ਕਾਰਨ ਹੈ ਕਿ ਲੋਕਾਂ ਦੇ ਜਿਹੜੇ ਨੇ ਉਹ ਵਾਲ ਝੜ ਰਹੇ ਨੇ।